ਅਗਰ ਕਿਸੇ ਦਾ ਚਾਈਲਡ ਟਰੋਮਾ ਹਜੇ ਤੱਕ ਹੈਗਾ ਵਾ, ਹਜੇ ਤੱਕ ਵੀ ਉਦੋਂ ਐ ਹੋਇਆ ਸੀ, ਉਹ ਕਿਵੇਂ ਛੱਡੇ ਉਹਨੂੰ?
ਬਹੁਤ ਜ਼ਿਆਦਾ ਲੈਵਲ ਤੇ ਵਾਇਲੈਂਸ ਜਦੋਂ ਹੋ ਜਾਂਦੀ ਹੈ ਕਿ ਘਰ ਦੇ ਮਾਰਦੇ ਕੁੱਟਦੇ ਆ, ਪੈਰੈਂਟ ਡਰੱਗ ਐਡਿਕਟ ਹੈਗਾ, ਬਹੁਤ ਜ਼ਿਆਦਾ ਵਾਇਲੈਂਟ ਇੱਕ ਚੀਜ਼ਾਂ ਹੋ ਰਹੀ ਹੈ, ਕਿਉਂਕਿ ਬਹੁਤ ਸਾਰੇ ਬੱਚਿਆਂ ਨਾਲ ਫਿਜ਼ੀਕਲ ਹੈਰੈਸਮੈਂਟ ਹੋਈ ਹੁੰਦੀ ਆ ਫੈਮਿਲੀ ਦੇ ਵਿੱਚ ਹੀ। ਆਪਾਂ ਐਕਸੈਪਟ ਨਹੀਂ ਕਰਦੇ ਬਹੁਤ ਲੈਵਲ ਤੇ, but I have spoke to so many people.
But coffee cases ਵਿੱਚ ਐ ਹੁੰਦਾ, ਉਹ ਪੇਰੈਂਟਸ ਨੂੰ ਖੁੱਲ ਕੇ ਗੱਲ ਹੀ ਨਹੀਂ ਦੱਸ ਪਾਉਂਦੇ। ਜਿਹੜੇ ਕੈਨੇਡਾ ਸਟੂਡੈਂਟਸ ਨੇ, ਉਹ ਦੱਸਣਗੇ ਨਹੀਂ ਕਦੇ ਵੀ ਮੈਂ ਹਜੇ ਰੋਡ ਤੇ ਬਾਹਰ ਹੀ ਆ, ਭਾਵੇਂ ਬਾਹਰ ਵੇਟ ਕਰਦੀ ਹੋਈ, ਅੱਜ ਮੈਂ ਜਾਣਾ ਕਿੱਥੇ ਆ। ਉਹ ਕਮਿਊਨੀਕੇਟ ਨਹੀਂ ਕਰ ਪਾ ਰਹੀ।
ਕਿਉਂਕਿ ਹੁਣ ਜਾਂ ਤਾਂ ਆਪਾਂ ਆਪਦੇ ਪਾਰਟਨਰ ਨਾਲ ਕਮਿਊਨੀਕੇਸ਼ਨ ਠੀਕ ਕਰ ਲਈਏ, ਜਾਂ ਆਪਦੇ ਨਾਲ ਕਮਿਊਨੀਕੇਸ਼ਨ ਠੀਕ ਕਰ ਲਈਏ, ਜਾਂ ਆਪਾਂ ਆਪਦੇ ਪੇਰੈਂਟਸ ਨਾਲ ਕਰ ਲਈਏ, ਕਿਉਂਕਿ
ਘਰਾਂ 'ਚ ਪੰਜਾਬੀਆਂ ਦੇ ਸ਼ਰਾਬ ਵੜੀ ਹੈ ਜਿਹਨੇ ਘਰ ਬਰਬਾਦ ਕੀਤੇ ਨੇ। ਬੱਚੇ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੇ ਆ, ਉਹ ਕਲੇਸ਼ ਦੇਖਦੇ ਆ ਵੀ ਰਾਤ ਨੂੰ ਡੈਡੀ ਪੀ ਕੇ ਆ ਗਿਆ, ਹੁਣ ਕਲੇਸ਼ ਚੱਲਦਾ, ਬੱਚਾ ਆਪਣੇ ਰੂਮ 'ਚ ਫੋਨ ਚਲਾ ਰਿਹਾ, ਚੈਟ ਕਰ ਰਿਹਾ, ਡੈਡੀ ਲੜੀ ਜਾਂਦੇ ਆ, ਕਿਸੇ ਨੂੰ ਦੱਸ ਰਿਹਾ, ਹੁਣ ਕੀ ਕਰੇ ਉਹ?
ਕਿਉਂਕਿ ਬਹੁਤ ਬੱਚੇ ਇਹਦੀ ਰਿਸਪੌਂਸਿਬਿਲਟੀ ਆਪਦੇ ਤੇ ਲੈ ਲੈਂਦੇ ਕਿ ਹਾਏ, ਮੈਂ ਕਮਾਉਂਦਾ ਹੁੰਦਾ ਤਾਂ ਸ਼ਾਇਦ ਮੇਰੇ ਘਰੇ ਸਿਚੁਏਸ਼ਨ ਬਹੁਤ ਵਧੀਆ ਹੋਣੀ ਸੀਗੀ, ਸ਼ਾਇਦ ਮੈਂ ਕਮਾ ਲੈਂਦੀ। ਹੁਣ 20-21 ਸਾਲ ਦੇ ਬੱਚੇ ਕਮਾਉਣ ਲਈ ਡੈਸਪਰੇਟ ਹੋਈ ਜਾਂਦੇ ਆ।
ਜੀ ਜੀ ਜੀ
ਬੈਟਿੰਗ ਐਪਸ ਤੇ ਸਾਰੀਆਂ ਚੀਜ਼ਾਂ, ਉਹ ਕਿਹੜੇ ਬੱਚੇ ਫਸਦੇ? ਉਹ ਆਹੀ ਬੱਚੇ ਫਸਦੇ ਆ। ਰਿਲੇਸ਼ਨਸ਼ਿਪ ਸ਼ੁਰੂ ਹੁੰਦਾ ਜਦੋਂ ਆਪਾਂ ਕੀ ਗੱਲ ਕਰ ਰਹੇ ਆ, ਹਾਏ ਮੇਰੀ ਮੰਮੀ ਨੂੰ ਤੇਰੇ ਵਰਗੀ ਕੁੜੀ ਪਸੰਦ ਆ, ਮੇਰੇ ਘਰੇ ਤੂੰ ਆਏਂਗਾ, ਤੂੰ ਸਾਰਾ ਕੁਝ ਸਾਂਭੇਗਾ, ਆਹ ਡ੍ਰੀਮਸ ਨੇ, ਆਹ ਚੀਜ਼ਾਂ ਐਵੇਂ ਨੇ, ਆਪਾਂ ਇਕੱਠੇ ਘਰ ਲਵਾਂਗੇ, ਆਪਾਂ ਇੱਥੇ ਹਨੀਮੂਨ ਤੇ ਜਾਵਾਂਗੇ, ਆਪਣੀ ਜ਼ਿੰਦਗੀ ਦੇ ਆਪਾਂ ਆਹ ਚੀਜ਼ਾਂ ਕਰਾਂਗੇ। We are not talking substance.
ਅੱਛਾ, ਚੀਟ ਕਿਉਂ ਕਰਦਾ ਇਨਸਾਨ?
Find somebody else in our life, better person, ਕਿਉਂਕਿ ਆਪਸ਼ਨਸ ਇੰਨੇ ਜ਼ਿਆਦਾ ਨੇ ਨਾ। ਇੱਕ ਪਰਸਨ ਜਿਹਦੇ ਪਿੱਛੇ ਤੁਸੀਂ ਕਾਲਜ 'ਚ ਗੇੜੇ ਲਾਤੇ ਪਤਾ ਨਹੀਂ ਕਿੰਨੇ, ਉਹਨੂੰ ਤੁਸੀਂ ਲੈਟਰਸ ਲਿਖਦੇ ਰਹੇ, ਉਹਦੇ ਲਈ ਕ੍ਰੇਜ਼ੀ ਹੋ ਗਏ ਸੀ, ਉਹ ਇੱਕ ਸਾਲ ਬਾਅਦ ਤੁਹਾਨੂੰ ਬੇਕਾਰ ਲੱਗੂਗਾ। ਤੁਸੀਂ ਉਹਨੂੰ ਸੌਂਦੇ ਹੋਏ ਦੇਖ ਲਿਆ, ਉੱਠਦੇ ਹੋਏ ਦੇਖ ਲਿਆ, ਬਿਨਾਂ ਨਹਾਤੇ ਹੋਏ ਦੇਖ ਲਿਆ, ਬਿਮਾਰ ਦੇਖ ਲਿਆ, ਕਿਵੇਂ ਕਰ ਸਕਦੇ ਹੋ ਤੁਸੀਂ ਉਹਦੇ ਨਾਲ ਪਿਆਰ?
ਮੈਡੀਟੇਸ਼ਨ ਕਿਉਂ ਜ਼ਰੂਰੀ ਹੈ? ਇਹ ਕਿੰਨੀ ਕੁ ਕਰਨੀ ਚਾਹੀਦੀ ਹੈ? ਇਹਦੇ ਕੀ ਫਾਇਦੇ ਨੇ?
ਆਪਾਂ ਨੂੰ ਲੱਗਦਾ ਵੀ ਮੈਡੀਟੇਸ਼ਨ ਤਾਂ ਯਾਰ ਬੜੀ ਪਿਓਰ ਜਰਨੀ ਆ, ਆਪਣੀ ਲਾਈਫ ਕਿੰਨੀ ਈਜ਼ੀ ਹੋ ਜੂਗੀ ਆਪਾਂ ਮੈਡੀਟੇਸ਼ਨ ਕਰਨ ਲੱਗ ਜਾਈਏ। ਨਹੀਂ, ਲਾਈਫ ਬਿਕਮਸ ਮੋਰ ਡਿਫਿਕਲਟ, ਕਿਉਂਕਿ ਮੈਡੀਟੇਸ਼ਨ ਅਸਲ 'ਚ ਤੁਹਾਡੀ ਜੋ ਅੰਦਰ ਦੀ ਗੰਦਗੀ ਆ ਨਾ ਭਰੀ ਪਈ, ਉਹਨੂੰ ਬਾਹਰ ਲਿਆ ਕੇ ਤੁਹਾਡੇ ਸਾਹਮਣੇ ਰੱਖ ਦੂਗਾ ਵੀ ਤੂੰ ਆ ਹੈਗਾ, ਤੇਰੀ ਰਿਐਲਿਟੀ ਆ ਹੈਗੀ, ਤੇਰੇ ਅੰਦਰ ਆ ਚੀਜ਼ਾਂ ਚੱਲਦੀਆਂ ਨੇ। ਐਂਡ ਫਿਰ ਕਨਸੈਪਟ ਆਉਂਦਾ ਈਗੋ ਦਾ, ਮੈਂ ਇਹੋ ਜਿਹਾ ਕਿਵੇਂ ਹੋ ਸਕਦਾ, ਮੇਰੇ ਅੰਦਰ ਥੋੜੀ ਆ ਚੀਜ਼ਾਂ ਹੋ ਸਕਦੀਆਂ। ਤੂੰ ਰੱਬ ਨੂੰ ਆਪਦੇ ਫਾਇਦੇ ਲਈ ਯੂਜ਼ ਕਰਦਾ, ਤੂੰ ਇੱਥੇ ਆਪਦਾ ਫਾਇਦਾ ਦੇਖ ਰਿਹਾ, ਤੂੰ ਇੱਥੇ ਪੈਸੇ ਪਿੱਛੇ ਭੱਜ ਰਿਹਾ, ਬਟ ਤੁਹਾਡਾ ਆਈਡੀਆ ਆਫ ਲਾਈਫ ਕੀ ਹੈ ਕਿ ਮੈਂ ਤਾਂ ਬਹੁਤ ਚੰਗਾ ਇਨਸਾਨ ਹੈਗਾ, ਮੈਂ ਤਾਂ ਕੋਈ ਜੈਲਸੀ ਨਹੀਂ ਕਰਦਾ, ਮੈਂ ਤਾਂ ਆਪਦੀ ਸਿਰਫ ਕੇਅਰ ਕਰਦਾ, ਮੈਨੂੰ ਕਿਸੇ ਤੋਂ ਪਰਵਾਹ ਨਹੀਂ।